ਲਿਬਰਲ ਲੀਡਰਸ਼ਿਪ ਰੇਸ 'ਚ ਸਾਬਕਾ governor Mark Carney, federal minister Karina Gould, ਸਾਬਕਾ ਫਾਈਨੈਂਸ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਤੇ ਮੌਂਟਰੀਅਲ ਦੇ ਐਮਪੀ ਫਰੈਂਕ ਬੇਲਿਸ ਕਿਸਮਤ ਅਜਮਾ ਰਹੇ ਨੇ, ਜਿਸ ਦਾ ਫੈਸਲਾ ਨੌਂ ਮਾਰਚ ਨੂੰ ਹੋਵੇਗਾ ਕਿ ਦੇਸ਼ ਦਾ ਅਗਲਾ ਪ੍ਰਧਾਨ ਮੰਤਰੀ ਤੇ ਲਿਬਰਲ ਲੀਡਰ ਕੌਣ ਬਣੇਗਾ। ਪਰ Immigration ਦੇ ਮੁੱਦੇ ਤੇ ਚਾਰੇ ਕੈਂਡੀਡੇਟਸ ਕੀ ਸੋਚਦੇ ਨੇ, ਆਓ ਜਾਣਦੇ ਹਾਂ। ਫੈਡਰਲ ਲਿਬਰਲਸ ਦੀ ਲੀਡਰਸ਼ਿਪ ਦੌੜ ਆਖਰੀ ਪੜਾਅ 'ਚ ਪਹੁੰਚ ਚੁੱਕੀ ਹੈ, ਜਿਸ ਦੇ ਵਿੱਚ ਚਾਰ ਕੈਂਡੀਡੇਟਸ ਕਿਸਮਤ ਅਜਮਾ ਰਹੇ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਦੇ ਵੱਲੋਂ ਆਪਣੀ ਟਰਮ ਦੇ ਦੌਰਾਨ Immigration ਨੀਤੀਆਂ ਦੇ ਵਿੱਚ ਕਾਫੀ ਢਿੱਲ ਦਿੱਤੀ ਗਈ, ਪਰ ਲੰਘੇ ਸਾਲ ਤੋਂ ਲਗਾਤਾਰ ਹੋ ਰਹੀ ਆਲੋਚਨਾ ਤੋਂ ਬਾਅਦ ਪਾਰਟੀ ਨੇ Immigration ਉੱਪਰ ਆਪਣਾ ਸਟੈਂਡ ਬਦਲਿਆ ਤੇ ਸਖਤੀ ਕੀਤੀ ਹੈ। ਇਸ ਦੇ ਵਿੱਚ ਹੁਣ ਨਵੇਂ ਲੀਡਰਸ ਦੇ ਐਲਾਨ ਵੀ ਸ਼ਾਮਲ ਨੇ। ਲੀਡਰਸ਼ਿਪ ਦੌੜ ਦੇ ਵਿੱਚ ਸਭ ਤੋਂ ਅੱਗੇ ਚੱਲ ਰਹੇ ਸਾਬਕਾ ਬੈਂਕ ਆਫ ਕੈਨੇਡਾ ਦੇ ਗਵਰਨਰ ਮਾਰਕ ਕਾਰਨੀ ਦਾ ਕਹਿਣਾ ਹੈ ਕਿ ਉਹ Immigration ਉਸ ਸਮੇਂ ਤੱਕ ਘੱਟ ਰੱਖਣਗੇ ਜਦੋਂ ਤੱਕ ਕਿ ਕੋਵਿਡ ਤੋਂ ਪਹਿਲਾਂ ਵਾਲੇ ਪੱਧਰ ਤੇ ਨਹੀਂ ਆ ਜਾਂਦੀ। ਕਾਰਨੀ Immigration ਉੱਪਰ ਆਰਜੀ ਕੈਪ ਲਗਾਉਣ ਦੀ ਗੱਲ ਵੀ ਕਰਦੇ ਨੇ। ਮਾਰਕ ਕਾਰਨੀ ਕਹਿ ਰਹੇ ਨੇ ਕਿ ਜਦੋਂ ਤੱਕ ਘਰਾਂ ਦੀ ਉਸਾਰੀ ਦੁੱਗਣੀ ਹੁੰਦੀ ਹੈ ਤੇ ਉਸ ਦੇ ਬਾਅਦ ਹੀ Immigration ਦੇ ਨੰਬਰ ਵਧਾਏ ਜਾਣਗੇ। ਸਾਬਕਾ ਫਾਈਨੈਂਸ ਮਿਨਿਸਟਰ ਕ੍ਰਿਸਟੀਆ ਫਰੀਲੈਂਡ, ਜੋ ਕਿ ਲਿਬਰਲ ਲੀਡਰਸ਼ਿਪ ਦੌੜ ਦੇ ਵਿੱਚ ਆਪਣੀ ਕਿਸਮਤ ਅਜਮਾ ਰਹੇ ਨੇ, ਉਹਨਾਂ ਵੱਲੋਂ ਜਾਰੀ ਕੀਤੀ ਗਈ ਹਾਊਸਿੰਗ ਯੋਜਨਾ Immigration ਨੂੰ ਸੀਮਤ ਕਰਨ ਵੱਲ ਇਸ਼ਾਰਾ ਕਰਦੀ ਹੈ। ਕ੍ਰਿਸਟੀਆ ਫਰੀਲੈਂਡ ਆਪਣੀ ਯੋਜਨਾ 'ਚ ਕੈਨੇਡਾ 'ਚ ਆਉਣ ਵਾਲੀ ਇਮੀਗ੍ਰੈਂਟਸ ਦੀ ਗਿਣਤੀ ਨੂੰ ਹਾਊਸਿੰਗ ਦੇ ਨਾਲ ਜੋੜਨ ਦਾ ਇਰਾਦਾ ਰੱਖਦੇ ਨੇ। ਸਾਬਕਾ ਡਿਪਟੀ ਪ੍ਰਾਈਮ ਮਿਨਿਸਟਰ ਫਰੀਲੈਂਡ ਆਪਣੀ ਮੁਹਿੰਮ ਦੇ ਦਸ ਨੁਕਾਤੀ ਪ੍ਰੋਗਰਾਮ 'ਚ ਵਾਅਦਾ ਕਰ ਰਹੇ ਨੇ। ਫਰੀਲੈਂਡ ਦਾ ਕਹਿਣਾ ਹੈ ਕਿ ਇਹ ਕਦਮ ਆਬਾਦੀ ਵਾਧੇ ਦੀ ਦਰ ਨੂੰ ਹੌਲੀ ਕਰੇਗਾ ਜਦੋਂ ਤੱਕ ਇੱਥੇ ਇਨਫ ਹਾਊਸਿੰਗ ਨਹੀਂ ਹੋ ਜਾਂਦੀ। ਕਾਬਲੇ ਗੌਰ ਹੈ ਕਿ ਕੰਜ਼ਰਵੇਟਿਵ ਲੀਡਰ ਪੀਰੇ ਪੋਲੀਅਵ ਵੀ ਅਜਿਹੀ ਯੋਜਨਾ ਦੀ ਗੱਲ ਕਰਦੇ ਨੇ। ਫਰੀਲੈਂਡ ਅਤੇ ਪੋਲੀਅਵ ਦੋਵੇਂ ਫਸਟ ਟਾਈਮ ਹੋਮ ਬਾਇਰ ਤੇ ਨਵੇਂ ਘਰਾਂ ਤੇ ਜੀਐਸਟੀ ਹਟਾਉਣ ਦਾ ਵਾਅਦਾ ਵੀ ਕਰਦੇ ਨੇ। ਕ੍ਰਿਸਟੀਆ ਫਰੀਲੈਂਡ ਯੂਐਸ ਵਿੱਚ ਕੰਮ ਕਰ ਰਹੇ ਕੈਨੇਡੀਅਨ ਡਾਕਟਰਾਂ ਤੇ ਨਰਸਾਂ ਨੂੰ ਵੀ ਕੈਨੇਡਾ ਬੁਲਾਉਣ ਦੀ ਯੋਜਨਾ ਦੱਸ ਚੁੱਕੇ ਨੇ। ਫਰੀਲੈਂਡ ਯੂਐਸ 'ਚ ਕੰਮ ਕਰ ਰਹੇ ਡਾਕਟਰਾਂ ਤੇ ਨਰਸਾਂ ਨੂੰ ਕੈਨੇਡਾ ਵਿੱਚ ਆ ਕੇ ਕੰਮ ਕਰਨ ਉੱਪਰ ਬੋਨਸ ਦੇਣ ਦਾ ਵਾਅਦਾ ਵੀ ਕਰ ਰਹੇ ਨੇ, ਜਿਸ ਨਾਲ ਕੈਨੇਡਾ 'ਚ ਹੈਲਥ ਕੇਅਰ ਸੈਕਟਰ 'ਚ ਕਾਮਿਆਂ ਦੀ ਘਾਟ ਨੂੰ ਦੂਰ ਕੀਤਾ ਜਾਏਗਾ। ਹਾਊਸ ਲੀਡਰ ਕੈਰੀਨਾ ਗੋਲਡ ਕੈਨੇਡਾ ਦੀ ਆਰਥਿਕਤਾ ਨੂੰ ਹੁਲਾਰਾ ਦੇਣ ਲਈ ਅਜਿਹੇ ਵਿਅਕਤੀ ਦੀ Immigration ਨੂੰ ਫਾਸਟ ਟਰੈਕ ਕਰਨ ਦੀ ਗੱਲ ਆਖ ਰਹੇ ਨੇ ਜੋ ਕਿ ਕੈਨੇਡਾ 'ਚ ਆ ਕੇ ਕਾਰੋਬਾਰ ਸ਼ੁਰੂ ਕਰ ਸਕਦੇ ਨੇ। ਗੋਲਡ ਦਾ ਮੰਨਣਾ ਹੈ ਕਿ ਅਜਿਹੇ ਵਿਅਕਤੀ ਕੈਨੇਡਾ ਦੀ ਆਰਥਿਕ ਤਰੱਕੀ 'ਚ ਆਪਣਾ ਯੋਗਦਾਨ ਪਾ ਸਕਦੇ ਨੇ। ਦੱਸਣਯੋਗ ਹੈ ਕਿ ਬਹੁਤ ਸਾਰੇ ਲੋਕ ਬਿਜ਼ਨਸ ਸ਼੍ਰੇਣੀ ਦੇ ਵਿੱਚ ਕੈਨੇਡਾ ਦੀ ਪੀਆਰ ਹਾਸਲ ਕਰਦੇ ਨੇ। Immigration ਦੇ ਮਾਮਲੇ ਤੇ ਸਾਬਕਾ ਮੌਂਟਰੀਅਲ ਐਮਪੀ ਫਰੈਂਕ ਬੇਲਿਸ ਫ੍ਰੈਂਚ ਭਾਸ਼ਾ 'ਚ ਹੋਈ ਡਿਬੇਟ ਦੌਰਾਨ ਕਹਿ ਚੁੱਕੇ ਨੇ ਕਿ ਇਮੀਗ੍ਰੈਂਟਸ ਦੀ ਗਿਣਤੀ ਨੂੰ ਕੰਟਰੋਲ ਕਰਨਾ ਅਤੇ ਇੱਕ ਸਮਾਰਟ ਸਿਸਟਮ ਹੋਣਾ ਬਹੁਤ ਮਹੱਤਵਪੂਰਨ ਹੈ। ਬੇਲਿਸ ਦਾ ਦਾਅਵਾ ਹੈ ਕਿ ਪ੍ਰਧਾਨ ਮੰਤਰੀ ਬਣ ਕੇ ਉਹ ਸਮਝਦਾਰ ਅਤੇ ਅਨੁਮਾਨਿਤ ਗਰੋਥ ਰੇਟ ਨੂੰ ਉਤਸ਼ਾਹਿਤ ਕਰਨਗੇ ਤੇ ਉਹਨਾਂ ਕਿਹਾ ਕਿ ਪੀਆਰ ਤੇ ਟੈਂਪਰੇਰੀ ਫੋਰਨ ਵਰਕਰਸ ਦੇ ਦਾਖਲੇ ਨੂੰ ਮੌਜੂਦਾ ਸਮਰੱਥਾ ਤੇ ਫਿਊਚਰ ਦੀਆਂ ਜ਼ਰੂਰਤਾਂ ਦੇ ਅਨੁਸਾਰ ਬਣਾਇਆ ਜਾਏਗਾ। ਨਾਲੋਂ ਨਾਲ ਉਹਨਾਂ ਨੇ ਆਖਿਆ ਕਿ ਸਕਿਲਡ ਵਰਕਰਸ ਨੂੰ ਕੈਨੇਡਾ ਵਿੱਚ ਸੱਦਣ ਦੇ ਪ੍ਰੋਗਰਾਮ ਨੂੰ ਉਹ ਫਾਸਟ ਟਰੈਕ ਕਰਨਗੇ। ਕਾਬਲੇ ਗੌਰ ਹੈ ਕਿ ਸਾਰੇ ਲੀਡਰ Immigration ਦੇ ਉੱਪਰ ਆਪਣੀ ਯੋਜਨਾ ਸਾਂਝੀ ਕਰ ਰਹੇ ਨੇ, ਪਰ ਨੌਂ ਮਾਰਚ ਨੂੰ ਲੀਡਰਸ਼ਿਪ ਰੇਸ ਕੌਣ ਜਿੱਤੇਗਾ, ਇਸ ਉੱਪਰ ਨਜ਼ਰਾਂ ਜ਼ਰੂਰ ਬਣੀਆਂ ਹੋਈਆਂ ਨੇ।